ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੌਜੂਦ ਹਾਂ ਜੀ ਸਤਲੁਜ ਦਰਿਆ ਦੇ ਕੰਢੇ ਤੇ। ਪਾਣੀ ਦਾ ਵਹਾਅ ਦੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਤੇਜ਼ ਆ। ਆਵਾਜ਼ ਦੇਖੋ ਪਾਣੀ ਦੀ, ਕਿਸ ਤਰ੍ਹਾਂ ਪਾਣੀ ਸ਼ੂਕਦਾ ਜਾ ਰਿਹਾ ਹੈ। ਕੱਲ੍ਹ ਨਾਲੋਂ ਪਾਣੀ ਜਿਹੜਾ ਉਹ ਕਾਫੀ 1 ਫੁੱਟ ਦੇ ਕਰੀਬ ਜਿਹੜਾ ਉਹ ਡਾਊਨ ਹੋਇਆ ਹੈ। ਪਾਣੀ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ। ਦੇਖੋ ਪਾਣੀ ਦੀਆਂ ਘੁੰਮਣ ਘੇਰੀਆਂ, ਇੰਨਾ ਜ਼ਿਆਦਾ ਤੇਜ਼ ਵਹਾਅ, ਸ਼ਾਇਦ ਇਹ ਬਾਰਿਸ਼ਾਂ ਦੇ ਕਾਰਨ ਇੰਨਾ ਤੇਜ਼ ਵਹਾਅ ਪਾਣੀ ਦਾ ਆ ਰਿਹਾ। ਇੱਥੇ ਵੀਰ ਆਏ ਸੀ, ਉਹ ਕਹਿ ਰਹੇ ਨੇ ਵੀ ਕੱਲ੍ਹ ਨਾਲੋਂ ਕਾਫੀ ਪਾਣੀ ਜਿਹੜਾ ਉਹ ਘਟ ਚੁੱਕਾ ਹੈ, ਲਗਭਗ 1 ਫੁੱਟ ਤੋਂ ਉੱਪਰ ਪਾਣੀ ਘਟ ਚੁੱਕਾ ਸਤਲੁਜ ਦਰਿਆ ਦੇ ਵਿੱਚੋਂ। ਪਰਮਾਤਮਾ ਮਿਹਰ ਕਰੇ, ਇਸੇ ਤਰ੍ਹਾਂ ਹੀ ਜਿਹੜਾ ਉਹ ਪਾਣੀ ਉਹ ਜਲਦੀ ਤੋਂ ਜਲਦੀ ਘਟ ਜੇ। ਦੇਖੋ ਤੁਸੀਂ ਸਤਲੁਜ ਦਰਿਆ ਤੋਂ ਪਾਣੀ ਦੀਆਂ ਸਿੱਧੀਆਂ ਤਸਵੀਰਾਂ। ਦੇਖੋ, ਦਰਿਆ ਨੂੰ ਨੋਚ ਲੱਗੀ ਆ। ਇਹ ਪੱਥਰਾਂ ਦੇ ਹੇਠ ਦੀ ਪਾਣੀ ਜਿਹੜਾ ਉਹ ਵਗ ਰਿਹਾ, ਦੇਖ ਸਕਦੇ ਹੋ ਤੁਸੀਂ। ਦੂਰ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀਆਂ ਕਿਸਾਨਾਂ ਨੇ ਫਸਲਾਂ ਬੀਜੀਆਂ ਨੇ ਆਪਣੀ ਮਾਲਕੀ ਪੈਲੀ ਦੇ ਵਿੱਚ, ਤੇ ਇਹ ਸਾਰੀਆਂ ਜਿਹੜੀਆਂ ਉਹ ਪਾਣੀ ਦੇ ਨਾਲ ਡੁੱਬ ਚੁੱਕੀਆਂ ਨੇ। ਸਾਰਿਆਂ ਦੇ ਵਿੱਚ ਪਾਣੀ ਜਿਹੜਾ ਉਹ ਇਸ ਟਾਈਮ ਚੱਲ ਰਿਹਾ ਵਾ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋਏ ਨੇ ਪਾਣੀ ਦੇ ਨਾਲ। ਦੇਖ ਸਕਦੇ ਹੋ ਸਤਲੁਜ ਦਰਿਆ ਦਾ ਰੂਪ। ਵੇਖੋ ਪਾਣੀ ਦਾ ਵਹਾਅ ਜਾਂਦਾ ਜਿਵੇਂ ਨੇ ਗੋਲੀ ਜਾਂਦੀ ਹੈ, ਗੋਲੀ ਦੇ ਵਾਂਗ ਪਾਣੀ ਦਾ ਤੇਜ਼ ਵਹਾਅ ਸਤਲੁਜ ਦਰਿਆ ਦਾ। ਪਰਮਾਤਮਾ ਮਿਹਰ ਕਰੇ ਸਾਰੇ ਕਿਸਾਨਾਂ ਵੀਰਾਂ ਦੇ ਉੱਪਰ। ਉੱਪਰੋਂ ਬਰਸਾਤੀ ਮੌਸਮ, ਬਰਸਾਤ ਹੋ ਰਹੀ ਹੈ ਰਾਤ ਦੀ ਲਗਾਤਾਰ। ਕੁਦਰਤ ਵੀ ਆਪਣੇ ਡਰਾਉਣੇ ਰੂਪ ਦੇ ਵਿੱਚ ਆ। ਪਤਾ ਨਹੀਂ ਕੀ ਇਸ ਵਾਰ ਪਰਮਾਤਮਾ ਦੀ ਕਰੋਪੀ ਹੈ, ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ ਹੈ, ਨਾਲ ਬਰਸਾਤ ਹੋ ਰਹੀ ਹੈ। ਚਾਰੇ ਪਾਸੇ ਪੰਜਾਬ ਦੇ ਜਲ ਥਲ ਜਲ ਥਲ ਹੋਈ ਪਈ ਆ। ਦੇਖੋ ਕਿੰਨਾ ਤੇਜ਼ ਪਾਣੀ। ਪਰਮਾਤਮਾ ਕਿਰਪਾ ਕਰੇ ਸਾਰੇ ਵੀਰਾਂ ਤੇ, ਸਾਰੇ ਜਿੰਨੇ ਭੈਣ ਭਰਾ ਨੀਵੇਂ ਥਾਵਾਂ ਤੇ ਬੈਠੇ ਨੇ, ਸਾਰਿਆਂ ਦੇ ਉੱਪਰ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।